ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਵੀਰ ਸ਼ੇਰਪੁਰੀ ਤੇ ਅੱਜ ਮੇਰੇ ਨਾਲ ਬਹੁਤ ਸੀਨੀਅਰ
ਰੁਕੋ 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 ਭਾਜੀ, ਇੰਟਰਵਿਊ ਮੈਂ ਤੁਹਾਡਾ ਕਰਨਾ, ਤੁਸੀਂ ਮੇਰਾ ਨਹੀਂ ਕਰਨਾ ਹੈਗਾ।
ਕਮੇਡੀ ਹੋ ਗਈ ਯਾਰ।
ਇਹ
ਵਾਤਾਵਰਣ ਤੇ ਪਸ਼ੂ ਪ੍ਰਾਣੀ, ਜੇ ਨਾ ਸਾਂਭੇ ਖਤਮ ਕਹਾਣੀ।
ਜਿਹੜੀ ਗੱਲ ਤੁਸੀਂ ਆਪਣੇ ਗੀਤ ਦੇ ਰਾਹੀਂ ਕਹੀ ਆ, ਲੱਗਦਾ ਹੈ ਕਿ ਇਸ ਚੀਜ਼ ਦੇ ਉੱਤੇ ਸਾਨੂੰ ਅਸੀਂ ਕੰਮ ਕਰ ਰਹੇ ਹੈਗੇ ਹਾਂ ਅੱਜ? ਇੱਕ ਪਾਸੇ ਸਾਡੀ ਨੌਜਵਾਨੀ ਆ ਜਿਹੜੀ ਔਰ ਸ਼ੋਰ ਸ਼ਰਾਬੇ ਵਾਲੇ ਜਿਹੜੇ ਗਾਣੇ ਆ ਜ਼ਿਆਦਾਤਰ ਉਹਨਾਂ ਨੂੰ ਸੁਣਦੀ ਆ, ਦੇਖਦੀ ਆ।
ਹਾਂਜੀ,
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਗਾਣਿਆਂ ਨੂੰ ਤੁਸੀਂ ਪ੍ਰਮੋਟ ਕਰ ਰਹੇ ਹੋ ਤੇ ਉਹਨਾਂ ਦੇ ਵਿੱਚ ਜਿਹੜਾ ਨੌਜਵਾਨਾਂ ਦਾ ਰੁਝਾਨ ਉਹ ਘੱਟ ਵਾ?
ਗੀਤਕਾਰਾਂ ਨੇ, ਕਲਾਕਾਰਾਂ ਨੇ, ਕੁਝ ਸਮਾਜ ਸੇਵੀਆਂ ਨੇ ਉਹਨਾਂ ਨੂੰ ਸੱਦ ਸੱਦ ਕੇ ਸਟੇਜਾਂ ਤੇ ਪ੍ਰਮੋਟ ਕਰਕੇ ਇੱਥੋਂ ਤੱਕ ਲੈ ਆਂਦਾ, ਤੇ ਇਹ ਨੌਬਤ ਆਈ ਕਿ ਜਿਹੜਾ ਸਮਾਜ ਆ ਸਾਡਾ ਥੋੜ੍ਹਾ ਜਿਹਾ ਗੰਧਲਾ ਹੋ ਗਿਆ।
ਤੁਹਾਡੇ ਵਰਗੇ ਜਿਹੜੇ ਗਾਇਕ ਵਾ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ, ਤਾਂ ਜਿਹੜੇ ਹੋਰ ਲੱਚਰਤਾ ਨੂੰ ਜਿਹੜੇ ਪ੍ਰਮੋਟ ਕਰ ਰਹੇ ਨੇ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਵਾ।
ਆਪਾਂ ਕਹਿ ਸਕਦੇ ਹਾਂ ਕਿ ਅੱਗ ਲਾ ਕੇ ਤਮਾਸ਼ਾ ਦੇਖਣ ਵਾਲੀ ਗੱਲ ਆ।
ਹੂੰ ਜੀ,
ਜਿਹਦੇ ਕੋਲ ਪੈਸੇ ਚਾਰ ਹੈਗੇ ਆ ਉਹ ਤਾਂ ਗਲਤ ਚੀਜ਼ ਨੂੰ ਵੀ ਚਾਹੇ ਪ੍ਰਮੋਟ ਕਰ ਦੇਵੇ।
ਦਿਲਚਸਪੀ ਹੈ ਨਾ ਉਹਨਾਂ ਦੀ ਤਾਂ ਪੂਰੀ,
ਨਹੀਂ, ਹਰ ਯੂਥ ਜਦੋਂ ਯੰਗ ਏਜ ਜਦੋਂ ਨਵੇਂ ਗਾਣੇ ਸੁਣ, ਹਾਂ,
ਉਹਨਾਂ ਨੂੰ ਕਿਵੇਂ ਬਦਲਾਂਗੇ ਅਸੀਂ? ਤੇ ਤੁਸੀਂ ਖੁਦ ਨੂੰ ਪ੍ਰਮੋਟ ਕਰਨ ਲਈ, ਇੱਕ ਚੰਗੇ ਮੁਕਾਮ ਤੇ ਦੇਖਣ ਲਈ ਉਹਨਾਂ ਨੂੰ ਭੰਡ ਰਹੇ ਹੋ, ਉਹਨਾਂ ਗਾਇਕਾਂ ਨੂੰ, ਉਹਨਾਂ ਦੀ ਗਾਇਕੀ ਨੂੰ ਭੰਡ ਰਹੇ ਹੋ।
ਮੈਂ ਕਦੇ ਇਹ ਚੀਜ਼ ਨਹੀਂ ਸੋਚੀ, ਨਾ ਮੈਂ ਅਜੇ ਤੱਕ ਕਿਸੇ ਦਾ ਨਾਮ ਲੈ ਕੇ ਟਾਰਗੇਟ ਕੀਤਾ ਹੈ ਤੇ ਨਾ ਮੈਨੂੰ ਇਸ ਚੀਜ਼ ਦੀ ਪ੍ਰਸਿੱਧੀ ਦੀ ਜ਼ਰੂਰਤ ਆ।
ਹੂੰ
ਜੇ ਕੋਈ ਮੈਨੂੰ ਸੰਸਥਾ ਪ੍ਰਮੋਟ ਕਰੇ ਮੈਂ ਫੇਰ ਹੀ ਗੀਤ ਇੱਦਾਂ ਦੇ ਕਰੂੰਗਾ, ਜਾਂ ਮੈਨੂੰ ਕੋਈ ਆਪਣੇ ਸਰਕਾਰੀ ਪ੍ਰੋਗਰਾਮ ਮਿਲਣ ਤੇ ਮੈਂ ਫੇਰ ਹੀ ਇੱਦਾਂ ਦੇ ਗੀਤ ਪ੍ਰਮੋਟ ਕਰੂੰਗਾ।
ਕਿਸ ਨੂੰ ਠਹਿਰਾਈਏ ਫਿਰ ਜ਼ਿੰਮੇਦਾਰ?
ਬਸ ਇਹਦੇ ਜ਼ਿੰਮੇਵਾਰ ਸਾਡੇ ਪ੍ਰਬੰਧਕ, ਸਾਡਾ ਸਮਾਜ ਆ, ਜਿਹੜੇ ਸਾਡੇ ਆਗੂ ਆ। ਕਬਜ਼ੇ ਤੇ ਗੀਤ ਗਾਉਣੇ ਜਾਂ ਕਿਸੇ ਨੂੰ ਨੀਵਾਂ ਦਿਖਾਉਣਾ। ਕਲਾਕਾਰ ਤੇ ਅੱਜ ਕੱਲ੍ਹ ਦਸ ਦਸ ਬਾਊਂਸਰ ਲੈ ਜਾਂਦੇ ਨਾਲ, ਉਹ ਡਰ ਇਹ ਹੁੰਦਾ ਵਾ ਜੇ ਕਿਸੇ ਨੂੰ ਗਲਤ ਗੱਲ ਕਵਾਂਗੇ ਤਾਂ ਆਪ ਤੇ ਜਾਨ ਛਡਾ ਕੇ ਭੱਜ ਜਾਵਾਂਗੇ, ਪਰ ਅਗਲੇ ਦਾ ਤਾਂ ਫੰਕਸ਼ਨ ਖਰਾਬ ਹੋ ਗਿਆ।
ਜਿਹੜੇ ਗੀਤ ਨੇ ਕਬਜ਼ਿਆਂ ਨੂੰ ਲੈ ਕੇ ਹੋਏ ਜਾਂ ਕਾਲਜਾਂ ਨੂੰ ਜਿਹੜਾ ਆਸ਼ਕੀ ਦਾ ਅੱਡਾ ਵਗੈਰਾ ਕੁਛ ਇੱਦਾਂ ਦਾ ਕਰਕੇ ਦਿਖਾਇਆ ਜਾਂਦਾ ਹੈ, ਉੱਥੇ ਕੀ ਕੌਣ ਗਲਤ ਹੈ?
ਬਿਲਕੁਲ ਬਿਲਕੁਲ ਬਿਲਕੁਲ।
ਗਾਇਕ ਗਲਤ ਹੈ, ਉਸਦੀ ਗਾਇਕੀ ਹੈ, ਗੀਤ ਲਿਖਣ ਵਾਲਾ ਗਲਤ ਹੈ, ਉੱਥੇ ਫਿਰ ਕੌਣ ਗਲਤ ਹੋ ਜਾਂਦਾ ਹੈ?
ਲਿਖਣ ਵਾਲਾ ਵੀ ਉਨਾ ਹੀ ਜ਼ਿੰਮੇਵਾਰ ਆ ਤੇ ਗਾਉਣ ਵਾਲਾ ਵੀ। ਸਰਕਾਰ ਵੱਲੋਂ ਉਹਨਾਂ ਨੂੰ ਬੈਨ ਕਰਨਾ ਚਾਹੀਦਾ।
ਇਹ ਤਾਂ ਸਰਕਾਰ ਨੂੰ ਦੇਖਣਾ ਪੈਣਾ ਨਾ, ਸਰਕਾਰ ਦੇਖ ਕਿਉਂ ਨਹੀਂ ਰਹੀ ਫਿਰ?
ਦੇਖਣਾ, ਭਗਵੰਤ ਮਾਨ ਸਰਕਾਰ ਨੇ ਉਹਨਾਂ ਨੇ ਵੀ ਇਹ ਫੈਸਲਾ ਲਿਆ ਸੀਗਾ ਵੀ ਜਿਹੜੇ ਗੀਤ ਡੀਜੇ ਦੇ ਉੱਤੇ ਇੱਦਾਂ ਦੇ ਨਹੀਂ ਚੱਲਣਗੇ, ਤੇ ਕੁਛ ਦੇਰ ਵਾਸਤੇ ਉਹਨੂੰ ਨੱਥ ਵੀ ਪਈ, ਤੇ ਉਹ ਅੱਜ ਉਹ ਅੱਜ ਵੱਜ ਰਿਹਾ ਜਾਂ ਬਾਅਦ ਚ ਦਵਾਂਗੇ।
ਜੀ ਵੱਜ ਰਹੇ ਆ, ਅੱਜ ਵੀ ਵੱਜ ਰਹੇ ਆ। ਤੁਹਾਨੂੰ ਲੱਗਦਾ ਨਿੱਜੀ ਜ਼ਿੰਦਗੀ ਤੇ ਅਸਰ ਪੈਂਦਾ ਉਹਨਾਂ ਚੀਜ਼ਾਂ ਦਾ,
ਬਿਲਕੁਲ ਬਿਲਕੁਲ ਪੈਂਦਾ, ਬਿਲਕੁਲ ਜੀ।
ਗਾਇਕ ਗੀਤਾਂ ਦਾ?
ਇੱਕ ਟਾਈਮ ਸੀਗਾ ਜਦੋਂ ਗਾਇਕੀ ਦੇ ਵਿੱਚ ਸੁਰ ਲੱਭੇ ਜਾਂਦੇ ਸੀਗੇ ਕਿ ਇੱਥੇ ਆਹ ਸੁਰ ਲਗਾਉਣਾ, ਇੱਥੇ ਉਹ ਸੁਰ ਲਗਾਉਣਾ। ਅੱਜ ਕੱਲ੍ਹ ਮਿਊਜ਼ਿਕ ਦੇ ਹਿਸਾਬ ਦੇ ਨਾਲ ਹੀ ਸਿਰਫ ਗਾਇਆ ਜਾਂਦਾ, ਗਾਉਣ ਗਾਉਣ ਵਾਲਾ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ। ਡੇਢ ਸੌ ਦੇ ਕਰੀਬ ਤੁਸੀਂ ਗਾਣੇ ਤੁਹਾਡੇ ਆ ਚੁੱਕੇ ਨੇ ਮਾਰਕੀਟ ਦੇ ਵਿੱਚ।
ਹਾਂਜੀ,
ਹੁਣ ਤੱਕ ਫਿਰ ਤੁਹਾਡੇ ਕਿਹੜੇ ਕਿਹੜੇ ਗਾਣੇ, ਕਿਉਂਕਿ ਮੈਨੂੰ ਜ਼ਿਆਦਾਤਰ ਨਹੀਂ ਪਤਾ, ਹੁਣ ਤੱਕ ਤੁਹਾਡੇ ਕਿਹੜੇ ਜਿਹੜੇ ਗਾਣੇ ਨੇ ਜ਼ਿਆਦਾ ਤੱਕ ਚ- ਚੱਲੇ ਨੇ?
ਤੁਹਾਡੇ ਵਰਗੇ ਪੱਤਰਕਾਰ ਅੱਛੀ ਸੋਚ ਵਾਲੇ ਜੇ ਉਹਨਾਂ ਤੱਕ ਹੀ ਇਹ ਗੀਤ ਨਹੀਂ ਪਹੁੰਚੇ, ਇਹਦਾ ਮਤਲਬ ਯਾਨੀ ਕਿ ਆਮ ਲੋਕਾਂ ਤੱਕ ਉਹ ਗੀਤ ਕਦੋਂ ਤੱਕ ਪਹੁੰਚਣ?
ਜੀ, ਲੋਕਾਂ ਤੱਕ ਫਿਰ ਅਸੀਂ ਬਿਲਕੁਲ।
ਵੀ ਹਰ ਇੱਕ ਇਨਸਾਨ ਇਹੀ ਕਹਿੰਦਾ ਯਾਰ ਮੇਰੇ ਵੱਸੋਂ ਬਾਹਰ ਆ, ਦੁਨੀਆ ਤਾਂ ਖਤਮ ਹੋਣ ਤੇ ਆਈ ਆ। ਜਦੋਂ ਕਿਸੇ ਦੇ ਹੱਥ ਖੜੇ ਹੋ ਜਾਂਦੇ ਫਿਰ ਆਪਾਂ ਪੰਜਾਬੀ ਭੱਜਦੇ ਆ, ਪਹਿਲਾਂ ਕਿਉਂ ਨਹੀਂ ਆਪਾਂ ਭੱਜਦੇ?
ਬਹੁਤੇ ਲੋਕਾਂ ਦਾ ਇਹ ਵੀ ਮੰਨਣਾ ਕਿ ਪੈਸਾ ਹੀ ਸਭ ਕੁਝ ਹੁੰਦਾ, ਕਿ ਪੈਸੇ ਦੇ ਨਾਲ ਹੀ ਅਸੀਂ ਦੁਨੀਆ ਬਦਲ ਸਕਦੇ ਹਾਂ, ਪੈਸੇ ਦੇ ਨਾਲ ਸਭ ਕੁਝ ਬਦਲ ਸਕਦੇ ਹਾਂ, ਪਰ ਇੱਥੇ ਅਹਿਮੀਅਤ ਸਾਨੂੰ ਰਿਸ਼ਤਿਆਂ ਨੂੰ ਵੀ ਦੇਣੀ ਚਾਹੀਦੀ ਆ।
ਪੈਸੇ ਦੇ ਇੱਦਾਂ ਦੇ ਕਈ ਰਾਜੇ ਹੋਏ ਜਿਨ੍ਹਾਂ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਹਰ ਦੁਨੀਆ ਪਰੇ ਤੋਂ ਪਰੇ ਆ। ਪਰ ਐਂਡ ਦੇ ਉੱਤੇ ਜੇ ਤਾਂ ਅਜੇ ਤੱਕ ਕੋਈ ਨਾਲ ਲੈ ਗਿਆ ਤਾਂ ਫਿਰ ਮੇਰੇ ਹਿਸਾਬ ਨਾਲ ਮੈਂ ਗਲਤ ਹਾਂ ਤੇ ਉਹਨਾਂ ਨੂੰ ਇਦਾਂ ਹੀ ਕਰਨੀ ਚਾਹੀਦੀ ਹੈ।
ਰਾਵਣ ਵਰਗੇ ਵਿਦਵਾਨ ਵੀ ਜਿਹੜੇ ਸੀਗੇ ਉਹ ਆਪਣੇ ਪਰਿਵਾਰ ਤੋਂ ਹਾਰ ਗਏ ਸੀ, ਆਪਣੇ ਭਰਾ ਤੋਂ ਹਾਰ ਗਏ ਸੀ।
ਜਿਹਨੇ ਕਹਿ ਲਓ ਸੱਚ ਦਾ ਸਾਥ ਦਿੱਤਾ ਤੇ ਦੂਸਰੇ ਦੀ ਨਿਗਾਹ ਦੇ ਵਿੱਚ ਉਹ ਬੰਦਾ ਗਦਾਰ ਹੀ ਹੁੰਦਾ। ਚੱਕ ਖੂਨ ਨਾਲ ਭਿੱਜੀ ਮਿੱਟੀ ਹੋ ਮੱਥੇ ਲਾਈ ਸੀ, ਬਈ ਜਲਿਆਂ ਵਾਲੇ ਬਾਗ ਦੀ ਭੱਜ ਮੋੜ ਵਿਖਾਈ ਸੀ।
ਪਤਾ ਨਹੀਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹ ਚੀਜ਼ਾਂ ਕਿਉਂ ਨਹੀਂ ਸਮਝ ਆ ਰਹੀਆਂ, ਕਿਉਂ ਉਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਆ।
ਸੰਤ ਬਲਵੀਰ ਸਿੰਘ ਸੀਚੇਵਾਲ ਜੀ ਉਹਨਾਂ ਨੇ ਬੰਨ ਵੀ ਲਾਇਆ, ਲੋਕਾਂ ਨੇ ਬੜੀਆਂ ਗੱਲਾਂ ਕੀਤੀਆਂ ਜੀ ਬਾਬਾ ਜੀ ਇਕੱਲੇ ਕਿੱਥੋਂ ਬੰਨ ਲਾ ਦੇਣਗੇ। ਪਰ ਜਦੋਂ ਇਕੱਲਾ ਕੋਈ ਨਹੀਂ ਵੱਡਾ, ਇਹ 'ਚ ਕੋਈ ਸ਼ੱਕ ਨਹੀਂ, ਪਰ ਚੰਗੇ ਕੰਮ ਵਾਸਤੇ ਜਦੋਂ ਤੁਸੀਂ ਲੋਕਾਂ ਨੂੰ ਆਵਾਜ਼ ਮਾਰਦੇ ਹੋ ਤਾਂ ਲੋਕ ਆਉਂਦੇ ਆ।
ਜੀ,
ਬਾਬਾ ਜੀ ਨੇ ਐਦਾਂ ਤਾਂ ਕੀਤੀ ਨਹੀਂ ਕਿ ਮੰਤਰ ਮਾਰਿਆ ਤੇ ਵਹੀਂ ਸਾਫ਼ ਹੋ ਗਈ, ਤੇ ਮੰਤਰ ਮਾਰਿਆ ਤੇ ਬੁੱਢਾ ਦਰਿਆ ਸਾਫ਼ ਹੋ ਗਿਆ।
ਸਹੀ ਸਾਫ ਮਿਹਨਤ ਕੀਤੀ। ਆਉਣ ਵਾਲਾ ਸਮਾਂ ਫਿਰ ਕਿਸ ਤਰ੍ਹਾਂ ਦਾ ਦੇਖਦੇ ਹੋ, ਕੀ ਪ੍ਰਭਾਵ ਪਊਗਾ, ਅਜਿਹੀ ਗਾਇਕੀ ਹੁਣ ਅੱਗੇ ਆਊਗੀ ਜਾਂ ਜਿਹੜੇ ਲੱਚਰ ਭਰੇ ਗੀ ਗੀਤ ਜਿਹੜੇ ਹੈਗੇ ਨੇ ਉਹ ਘਟਣਗੇ, ਜਾਂ ਤੁਹਾਡੇ ਵਰਗੇ ਗਾਇਕ ਕਿਵੇਂ ਅੱਗੇ ਆਉਣਗੇ, ਕਿਵੇਂ ਉਹਨਾਂ ਨੌਜਵਾਨਾਂ ਦੇ ਦਿਲਾਂ ਤੱਕ, ਉਹਨਾਂ ਦੇ ਦਿਮਾਗ ਤੱਕ ਇਹ ਸੁਨੇਹਾ ਪਹੁੰਚੂਗਾ ਕਿ ਕਿਤੇ ਨਾ ਕਿਤੇ ਸਾਨੂੰ ਕੁਦਰਤ ਨੂੰ ਵੀ ਸੰਭਾਲ ਕੇ ਰੱਖਣਾ ਪੈਣਾ, ਸਾਨੂੰ ਕੁਦਰਤ ਦੇ ਨਾਲ ਜਿਹੜਾ ਜੁੜਨਾ ਪੈਣਾ।
ਧਰਤੀ ਮਾਂ ਰੋਂਦੀ ਏ ਅਜੇ ਵੀ ਮੰਨ ਲਓ ਮੇਰਾ ਕਹਿਣਾ, ਕੁਦਰਤ ਦੇ ਕਾਤਲਾਂ ਨੂੰ ਮਰਨਾ ਤੜਫ ਤੜਫ ਕੇ ਪੈਣਾ, ਕੁਦਰਤ ਦੇ ਕਾਤਲਾਂ ਨੂੰ ਮਰਨਾ ਤੜਫ ਤੜਫ ਕੇ ਪੈਣਾ।